ਤਾਂ police ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ ਹੈ। ਇਹ ਨੌਜਵਾਨ ਆ ਜਿਹੜਾ ਨਕਲੀ CBI ਦਾ ਆਫੀਸਰ ਬਣ ਕੇ ਘੁੰਮ ਰਿਹਾ ਸੀ, ਤਾਂ ਜਿਸ ਨੂੰ ਹੁਣ police ਦੇ ਵੱਲੋਂ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ ਤੇ ਇਸ ਦੇ ਖਿਲਾਫ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਸ ਮੁੰਡੇ ਦਾ ਉਸ ਸਮੇਂ ਪਤਾ ਲੱਗਦਾ ਜਦੋਂ ਇਹ ਮੁੰਡਾ ਮੋਬਾਈਲ ਫੋਨਾਂ ਦੀ ਦੁਕਾਨ ਦੇ ਉੱਪਰ ਆਪਣਾ ਮੋਬਾਈਲ ਫੋਨ ਠੀਕ ਕਰਵਾਉਣ ਦੇ ਲਈ ਗਿਆ ਸੀ। ਉਸ ਮੋਬਾਈਲ ਫੋਨ ਦੀ ਦੁਕਾਨ ਦੇ ਉੱਪਰ ਕੁਝ ਕੁੜੀਆਂ ਬੈਠੀਆਂ ਹੁੰਦੀਆਂ ਨੇ, ਤਾਂ ਇਸ ਨੌਜਵਾਨ ਦੇ ਵੱਲੋਂ, ਇਸ ਮੁੰਡੇ ਦੇ ਵੱਲੋਂ ਉਹਨਾਂ ਕੁੜੀਆਂ ਦੇ ਨਾਲ ਛੇੜਖਾਨੀ ਆ ਜਿਹੜੀ ਉਹ ਕੀਤੀ ਜਾਂਦੀ ਆ। ਤਾਂ ਦੁਕਾਨ ਮਾਲਕ ਦੇ ਵੱਲੋਂ ਇਸ ਮੁੰਡੇ ਨੂੰ ਰੋਕਿਆ ਜਾਂਦਾ ਹੈ। ਜਦੋਂ ਦੁਕਾਨ ਮਾਲਕ ਇਸ ਨੂੰ ਰੋਕਦਾ ਹੈ ਤਾਂ ਜਿਹੜਾ ਇਹ ਮੁੰਡਾ ਆਪਣਾ ਆਈਡੀ ਕਾਰਡ ਤੇ ਵਾਕੀ ਟਾਕੀ ਕੱਢ ਕੇ ਕਾਊਂਟਰ ਦੇ ਉੱਪਰ ਰੱਖ ਦਿੰਦਾ ਹੈ। ਪਰ ਫਿਰ ਵੀ ਜਿਹੜਾ ਦੁਕਾਨ ਮਾਲਿਕ ਹੁੰਦਾ ਹੈ, ਉਸ ਨੂੰ ਇਸ ਦੇ ਉੱਪਰ ਸ਼ੱਕ ਹੁੰਦਾ ਹੈ। ਸ਼ੱਕ ਦੇ ਚੱਲਦੇ ਹੀ ਦੁਕਾਨ ਮਾਲਕ ਦੇ ਵੱਲੋਂ police ਨੂੰ ਫੋਨ ਆ ਜਿਹੜਾ ਉਹ ਕਰ ਦਿੱਤਾ ਜਾਂਦਾ ਤੇ police ਆ ਜਿਹੜੀ ਮੌਕੇ ਦੇ ਉੱਪਰ ਪਹੁੰਚ ਕੇ ਇਸ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕਰ ਲੈਂਦੀ ਹੈ। ਤਾਂ police ਨੂੰ ਇਸ ਦੇ ਕੋਲੋਂ ਇੱਕ ਆਈਡੀ ਕਾਰਡ ਆ ਜਿਹੜਾ ਉਹ ਵੀ ਬਰਾਮਦ ਹੋਇਆ, ਜਿਸ ਦੇ ਉੱਪਰ ਸਪੈਸ਼ਲ ਆਫੀਸਰ ਆ ਜਿਹੜਾ ਉਹ ਲਿਖਿਆ ਹੋਇਆ ਸੀ ਤੇ ਨਾਲ ਹੀ ਇਸ ਦਾ ਨਾਮ ਹੈ ਜਿਹੜਾ ਉਹ ਵੀ ਲਿਖਿਆ ਹੋਇਆ ਸੀ। ਤਾਂ ਜਿਹੜੀ ਆਈਡੀ ਕਾਰਡ ਦੇ ਵਿੱਚ ਫੋਟੋ ਸੀ, ਤਾਂ ਉਸ ਫੋਟੋ ਦੇ ਵਿੱਚ ਇਸ ਦੇ ਵਾਲ ਨੇ ਜਿਹੜੇ ਉਹ ਕੱਟੇ ਹੁੰਦੇ ਨੇ, ਪਰ ਜਦੋਂ ਹੁਣ ਇਸ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਗਿਆ ਤਾਂ ਉਸ ਸਮੇਂ ਇਸ ਦੇ ਦਸਤਾਰ ਹੈ ਜਿਹੜੀ ਉਹ ਬੰਨੀ ਹੁੰਦੀ ਹੈ ਤੇ ਲੰਬੀ ਦਾੜ੍ਹੀ ਹੈ ਜਿਹੜੀ ਉਹ ਵੀ ਰੱਖੀ ਹੁੰਦੀ ਹੈ। ਤਾਂ ਨਕਲੀ CBI ਦਾ ਆਫੀਸਰ ਆ ਜਿਹੜਾ police ਦੇ ਵੱਲੋਂ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ, ਤਾਂ ਜਿਸ ਦੇ ਖਿਲਾਫ police ਦੇ ਵੱਲੋਂ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ ਇਸ ਦੇ ਬਾਰੇ ਹੋਰ ਵੀ ਵੱਡੇ ਖੁਲਾਸੇ ਨੇ ਜਿਹੜੇ ਉਹ ਉਸ ਸਮੇਂ ਹੁੰਦੇ ਨੇ ਜਦੋਂ ਇਸ ਮੁੰਡੇ ਨੂੰ ਛਡਾਉਣ ਦੇ ਲਈ ਕੁਝ ਲੋਕ ਆਉਂਦੇ ਨੇ, ਤਾਂ ਉਹਨਾਂ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਕਿ ਸਾਡੇ ਤਾਂ ਨਾਲ ਲੱਗਦੇ 50 ਪਿੰਡਾਂ ਦੇ ਵਿੱਚ ਇਹੀ ਪਤਾ ਕਿ ਇਹ CBI ਦਾ ਆਫੀਸਰ ਆ ਤੇ CBI ਦੇ ਵਿੱਚ ਕੰਮ ਕਰਦਾ। ਤਾਂ ਬਾਅਦ ਦੇ ਵਿੱਚ police ਨੂੰ ਪਤਾ ਲੱਗਦਾ ਹੈ ਕਿ ਇਹ ਨਕਲੀ ਪਾਸਪੋਰਟ ਬਣਾਉਣ ਦਾ ਕੰਮ ਵੀ ਕਰਦਾ ਹੈ, ਸਰਕਾਰੀ ਦਸਤਾਵੇਜ਼ਾਂ ਦੇ ਉੱਪਰ ਜਿਹੜੀਆਂ ਮੋਹਰਾਂ ਲੱਗਦੀਆਂ ਨੇ ਤਾਂ ਉਹ ਮੋਹਰਾਂ ਬਣਾਉਣ ਦਾ ਕੰਮ ਵੀ ਇਸ ਮੁੰਡੇ ਦੇ ਵੱਲੋਂ ਕੀਤਾ ਜਾਂਦਾ ਤੇ ਨਾਜਾਇਜ਼ ਤੌਰ ਤੇ ਫੈਕਟਰੀਆਂ ਦੇ ਕੋਲੋਂ ਫਰੌਤੀ ਮੰਗ ਕੇ ਆਪਣੇ ਰਿਸ਼ਤੇਦਾਰਾਂ ਦੇ ਨਾਮ ਦੇ ਉੱਪਰ ਜ਼ਮੀਨ ਆ ਜਿਹੜੀ ਇਸ ਮੁੰਡੇ ਦੇ ਵੱਲੋਂ ਖਰੀਦੀ ਜਾਂਦੀ ਹੈ। ਤਾਂ ਇਹ ਜਾਣਕਾਰੀ ਆ ਜਿਹੜੀ ਇਹ ਵੀ ਪ੍ਰਾਪਤ ਹੋਈ ਆ। ਇਹ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਤਾਂ ਉਸੇ ਜਾਣਕਾਰੀ ਦੇ ਉੱਪਰ police ਦੇ ਵੱਲੋਂ ਹੁਣ ਇਸ ਮੁੰਡੇ ਦੇ ਉੱਪਰ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ ਇਸ ਮੁੰਡੇ ਦੇ ਕੋਲੋਂ ਇੱਕ ਆਈਡੀ ਕਾਰਡ ਆ ਜਿਹੜਾ ਉਹ ਵੀ ਬਰਾਮਦ ਹੋਇਆ, ਜਿਸ ਦੇ ਉੱਪਰ ਇਸਨੇ ਆਪਣਾ ਨਾਮ ਲਿਖਿਆ ਹੋਇਆ ਸੀ, ਇਸ ਦੀ ਫੋਟੋ ਸੀ ਤੇ ਨਾਲ ਹੀ ਸਪੈਸ਼ਲ ਆਫੀਸਰ ਆ ਜਿਹੜਾ ਉਹ ਲਿਖਿਆ ਹੁੰਦਾ ਸੀ। ਤਾਂ ਇਹ ਉਸ ਸਮੇਂ ਫਸਦਾ ਜਦੋਂ ਇਹ ਮੁੰਡਾ ਮੋਬਾਈਲ ਫੋਨਾਂ ਦੀ ਦੁਕਾਨ ਦੇ ਉੱਪਰ ਗਿਆ ਸੀ, ਕੁਝ ਕੁੜੀਆਂ ਦੇ ਨਾਲ ਉੱਥੇ ਛੇੜਖਾਨੀ ਕਰਦਾ, ਤਾਂ ਛੇੜਖਾਨੀ ਕਰਨ ਤੋਂ ਬਾਅਦ ਦੁਕਾਨ ਮਾਲਕ ਦੇ ਵੱਲੋਂ ਇਸ ਨੂੰ ਰੋਕਿਆ ਜਾਂਦਾ, ਪਰ ਜਦੋਂ ਇਹ ਰੁਕਦਾ ਨਹੀਂ, ਆਪਣਾ ਆਈਡੀ ਕਾਰਡ ਤੇ ਵਾਕੀ ਟਾਕੀ ਕੱਢ ਕੇ ਕਾਊਂਟਰ ਦੇ ਉੱਪਰ ਰੱਖਦਾ, ਤਾਂ ਦੁਕਾਨ ਮਾਲਕ ਦੇ ਵੱਲੋਂ ਸਿੱਧਾ police ਨੂੰ ਫੋਨ ਕਰ ਦਿੱਤਾ ਜਾਂਦਾ, ਤਾਂ ਜਿਸ ਤੋਂ ਬਾਅਦ police ਹੈ ਜਿਹੜੀ ਇਸ ਦੇ ਉੱਪਰ ਕਾਰਵਾਈ ਦੇ ਵਿੱਚ ਲੱਗ ਜਾਂਦੀ ਹੈ।